ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ, ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ, ਬਦਲ ਜਾਣਗੇ ਇਹ ਹਾਲਾਤ ਹੌਲੀ ਹੌਲੀ। ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ, ਬਦਲ ਜਾਣਗੇ ਇਹ ਹਾਲਾਤ ਹੌਲੀ ਹੌਲੀ। ਸ਼ੋਹਰਤਾਂ ਦੇ ਨਸ਼ੇ 'ਚ ਜੋ ਗਈ ਸੀ ਗਵਾਚ, ਲੱਭ ਲਵਾਂਗੇ ਉਹ ਔਕਾਤ ਹੌਲੀ ਹੌਲੀ। ਸ਼ੋਹਰਤਾਂ ਦੇ ਨਸ਼ੇ 'ਚ ਜੋ ਗਈ ਸੀ ਗਵਾਚ, ਲੱਭ ਲਵਾਂਗੇ ਉਹ ਔਕਾਤ ਹੌਲੀ ਹੌਲੀ। ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ। ਕਿੰਨਾ ਚਿਰ ਤੁਸੀਂ ਮੈਨੂੰ ਰੱਖੋਗੇ ਲੁਕੋ ਕੇ, ਮੈਂ ਸੂਰਜ ਹਾਂ ਕਰੂੰ ਪ੍ਰਭਾਤ ਹੌਲੀ ਹੌਲੀ। ਇਤਿਹਾਸ ਦੇ ਸਫ਼ੇ 'ਤੇ ਮੈਂ ਕਿੱਥੇ ਕੁ ਆ ਗਿਆ, ਇਤਿਹਾਸ ਦੇ ਸਫ਼ੇ 'ਤੇ ਮੈਂ ਕਿੱਥੇ ਕੁ ਆ ਗਿਆ, ਮਾਰਾਂਗਾ ਪਿੱਛੇ ਮੈਂ ਝਾਤ ਹੌਲੀ ਹੌਲੀ। ਨਿੱਕਾ ਜਿਹਾ ਕਤਰਾ ਜਦੋਂ ਬਣਦਾ ਹੈ ਸਮੁੰਦਰ, ਨਿੱਕਾ ਜਿਹਾ ਕਤਰਾ ਜਦੋਂ ਬਣਦਾ ਹੈ ਸਮੁੰਦਰ, ਭੁੱਲ ਹੀ ਜਾਂਦਾ ਹੈ ਉਹਦੀ ਦਾਤ ਹੌਲੀ ਹੌਲੀ। ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ। ਮੈਂ ਉਸ ਨੂੰ ਹੀ ਦੇਖਿਆ ਆਪਣੇ ਆਪ 'ਚੋਂ, ਮੈਂ ਉਸ ਨੂੰ ਹੀ ਦੇਖਿਆ ਆਪਣੇ ਆਪ 'ਚੋਂ, ਜਦ ਵੀ ਮਾਰੀ ਮੈਂ ਅੰਤਰ ਝਾਤ ਹੌਲੀ ਹੌਲੀ। ਬਦਲ ਜਾਣਗੇ ਇਹ ਹਾਲਾਤ ਹੌਲੀ ਹੌਲੀ, ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ। ਸੁੱਖ ਰੱਖਦਾ ਹੈ ਦੂਰ ਖੁਦ ਤੋਂ ਹਰੇਕ ਨੂੰ, ਸੁੱਖ ਰੱਖਦਾ ਹੈ ਦੂਰ ਖੁਦ ਤੋਂ ਹਰੇਕ ਨੂੰ, ਲਾ ਗਏ ਜਦੋਂ ਦੇ ਸੱਜਣ ਘਾਤ ਹੌਲੀ ਹੌਲੀ। ਲਾ ਗਏ ਜਦੋਂ ਦੇ ਸੱਜਣ ਘਾਤ ਹੌਲੀ ਹੌਲੀ। ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ, ਬਦਲ ਜਾਣਗੇ ਇਹ ਹਾਲਾਤ ਹੌਲੀ ਹੌਲੀ। ਸ਼ੋਹਰਤਾਂ ਦੇ ਨਸ਼ੇ ਵਿੱਚ ਜੋ ਗਈ ਸੀ ਗਵਾਚ, ਲੱਭ ਲਵਾਂਗੇ ਉਹ ਔਕਾਤ ਹੌਲੀ ਹੌਲੀ। ਚੱਲੇਗੀ ਫਿਰ ਮੇਰੀ ਬਾਤ ਹੌਲੀ ਹੌਲੀ।